ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਹੈ ਹਿੰਮਤਪੁਰਾ, ਪਿੰਡ ਹਿੰਮਤਪੁਰਾ। ਤੇ ਦੋ ਆਪਾਂ ਇੱਕ ਤਾਂ ਸਾਹੀਵਾਲ ਨਸਲ ਦੀ ਤੇ ਇੱਕ ਜਰਸੀ ਨਸਲ ਦੀ ਬੈੜ ਲੈ ਕੇ ਆਏ ਆ ਛੋਟੀ। ਤੇ ਦੋ ਦੰਦ ਆ ਬਾਈ ਦਾ ਕਹਿਣਾ ਮੂੰਹੋਂ, ਤੇ ਸਵੇਰੇ ਸੂਈ ਆ। ਜੇਰ ਇਹਦੀ ਆ ਪਈ ਆ, ਵੇਖ ਲਓ, ਠੀਕ ਹੈ ਜੀ, ਜੇਰ ਆ ਪਈ ਆ। ਤੇ ਚੰਗੀਆਂ ਬੈੜਾਂ ਗੀਆਂ, ਕਿੰਨਾ ਮਿਲਕ ਰਿਕਾਰਡ ਰੂ ਕੀ। ਪਿੰਡ ਬਾਈ ਦਾ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਸਤਿ ਸ੍ਰੀ ਅਕਾਲ ਬਾਈ ਕਾਲੇ। ਬਾਈ ਤੇਰੇ ਕੱਲ ਬਣਾਈ ਸੀ ਵੀਡੀਓ, ਹੋ ਗਏ ਪਸ਼ੂ ਸੇਲ ਮੰਨਿਆ?
ਹਾਂ,
ਠੀਕ ਆ ਵੀਰੇ। ਤੇ ਵੀਰੇ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂਜੀ, ਦੋ ਨਗ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ, ਨੰਬਰ ਬੋਲੀ।
ਇਹ ਜਰਸੀ ਦਾ ਵੀਰੇ, ਨੰਬਰ 9815 ਜੀ 58371।
ਪਿੰਡ ਹਿੰਮਤਪੁਰਾ।
ਪਿੰਡ ਹਿੰਮਤਪੁਰਾ।
ਠੀਕ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਬੱਛੀ ਦੇਖੀ ਨੇ, ਕਦੋਂ ਸੂਈ ਆ?
ਹਾਂਜੀ ਹਾਂ, ਇਹ ਮਗਰ ਵੀ ਬੱਛੀ ਅੱਜ ਹੀ ਸੂਈ ਹੈ 12 ਵਜੇ ਤੇ ਬੱਚੀ ਬਹੁਤ ਚੰਗੀ ਦਿੱਤੀ ਇਹਦੇ ਜਰਸੀ।
ਬੱਚੀ ਦੇਖੋ ਕਿਆ ਪਿਆਰੀ ਆ, ਬੱਚੀ ਬਹੁਤ ਵਧੀਆ। ਤੇ ਕਿੰਨਾ ਕੁ ਬੋਲਾ ਕੱਢਿਆ ਕਾਲੇ?
ਬੌਲਾ ਤਾਂ ਵੀਰੇ ਹੈਗਾ 3 ਲੀਟਰ ਕੱਢਿਆ ਉਹਦਾ।
3 ਕਿ। ਤੇ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਹਾਂ, ਬੱਚੀ ਜਾ ਕੇ ਦੁੱਧ ਦੇ ਸਕਦੀ 13 14 ਦੇ।
ਦੇ ਦੂ 12 13 ਦਿਨ ਦੇ ਦੇਣਾ।
12 ਤਾਂ ਆਰਾਮ ਨਾਲ ਦਊ ਵੀਰੇ। ਹਾਂ, ਲੇਵਾ ਨੂੰ ਮਗਰੋਂ ਦੇਖ ਲਓ ਵਧੀਆ।
ਤੇ ਰੀਜਨਲ ਦੋ ਦੰਦ ਹੈਗੀ ਇਹ?
ਹਾਂ, ਦੋ ਦੰਦ ਆ ਵੀਰੇ।
ਠੀਕ ਹੈ। ਜੇਰ ਬਾਈ ਤੁਹਾਨੂੰ ਮੈਂ ਦਿਖਾਤੀ ਆਪ, ਇਹ ਸਵੇਰੇ ਸੂਈ ਆ। ਤੇ 3 ਕਿਲੋ ਬਾਈ ਕਹਿੰਦਾ ਬੋਲਾ ਕੱਢਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪੰਜ ਕਹਿ ਦਈਏ।
ਆਹ ਆਪਾਂ ਪੰਜ ਕਹਿ ਦਈਏ ਤਾਂ
ਤੇ ਚੰਗੀ ਬੱਚੀ ਆ। ਥੱਲੇ ਤੋਂ ਮੈਂ ਤੁਹਾਨੂੰ ਲੇਵਾ ਇਹਦਾ ਕਰਾਉਣਾ ਚੱਕਾ। ਦੇਖੋ ਜੀ ਕਿਆ ਬਾਤ ਆ, ਥਣ ਥੁਣੇ ਦਾ ਵਧੀਆ। ਤੋਰ ਲਾ ਕਾਲੇ ਮਾੜੀ ਜੀ, ਤੋਰ ਕੇ ਦਿਖਾ ਦੇ।
ਦੋ
ਹਾਂ, ਤੋਰ ਲਓ ਮਾੜੀ ਜੀ। ਤੇ ਕਰੋ ਜੀ ਚੈੱਕ, ਪੂਰੀ ਵਧੀਆ।
ਆਏ ਲਓ ਜੀ ਬੜਾ
ਤੇ ਦੇਖੋ ਜੀ ਬੱਚੀ ਪੂਰੀ ਵਧੀਆ ਤੇ ਕੱਦ ਕਾਠ ਵੀ ਠੀਕ ਆ, ਦਰਮਿਆਨੇ ਕੱਦ ਕਾਠ ਚ ਆਈ, ਕੋਈ ਬਾਹਲਾ ਵੱਡਾ ਕੱਦ ਕਾਠ ਨਹੀਂ, ਠੀਕ ਆ ਜੀ।
ਬਾਹਰ ਕੱਢ ਲਈ
ਤੇ ਬੱਚੀ ਬਹੁਤ ਚੰਗੀ ਆ, ਦੁੱਧ ਇਹਨੇ 12 13 ਲੀਟਰ ਪਿਆ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਆਹ ਕਰੋ ਜੀ ਚੈੱਕ, ਬਹੁਤ ਟੌਪ ਦੀ ਬੱਚੀ ਹੈਗੀ ਤੇ ਸਵੇਰੇ ਸੂਈ ਆ, ਦੋ ਦੰਦ ਆ ਮੂੰਹੋਂ। ਮੋੜ ਲਿਆ ਬਾਈ ਕਾਲੇ। ਸੋਹਣੀ ਸੁਨੱਖੀ ਤੇ ਜਰਸੀ ਤੇ ਥੋੜੀ ਜਿਹੀ ਐਰ ਸ਼ਹਿਰ ਦਾ ਕਨੈਕਸ਼ਨ ਹੈਗਾ ਇਹਨਾਂ
ਚਲੋ ਬਾਹਰ।
ਬੱਚੇ ਦਾ ਕਰਦੀ ਹੈ ਜੀ। ਆ ਦੇਖੋ, ਤੇ ਬਹੁਤ ਪਿਆਰੀ ਬੱਚੀ ਆ, ਦੋ ਦੰਦ ਆ ਮੂੰਹੋਂ, ਮਗਰ ਵੀ ਬੱਚੀ ਹੈਗੀ। ਤੇ ਮੁੱਲ ਡਿਮਾਂਡ ਇਹਦੀ ਕਾਲੇ ਫੋਨ ਤੇ ਛੋਟੀ ਜਿਹੀ ਡਿਮਾਂਡ ਹੋਊਗੀ ਵੀਰੇ, ਕਰ ਲਿਓ ਚੰਗਾ ਬਾਈ ਨਾਲ ਫੋਨ ਜ਼ਰੂਰ ਸੰਪਰਕ।
ਹਾਂ, ਫੋਨ ਤੇ ਵੀਰੇ ਜਾਇਜ਼ ਹੋ ਜਾਵਾ ਰੇਟ। ਹਾਂ, ਜਮਾ ਜਾਇਜ਼।
ਬਹੁਤ ਸੋਹਣੀ ਬੱਚੀ ਹੈਗੀ ਤੇ ਮਗਰ ਵੀ ਬੱਚੀ ਹੈਗੀ ਸਾਹੀਵਾਲ ਨਸਲ ਦੀ। ਹੁਣ ਤੁਹਾਨੂੰ ਦਿਖਾਉਂਦੇ ਆਗੇ ਬੈੜ, ਆਹ ਦੇਖੋ ਜੀ। ਤੇ ਇਹਦੀ ਵੀ ਕਰਦੇ ਆ ਗੱਲ। ਇਹ ਕਾਲੇ ਸਾਹੀਵਾਲ ਚ ਆ ਗਈ ਹੈ ਨਾ, ਵੱਡੇ ਕੱਦ ਕਾਠ ਦੀ ਹੈ ਨਾ ਇਹ ਤਾਂ।
ਹਾਂ ਵੀਰੇ, ਸਾਹੀਵਾਲ ਕ੍ਰੋਸ ਪੂਰੇ ਵਧੀਆ।
ਤੇ ਕੀ ਇਹਦਾ ਮਿਲਕ ਰਿਕਾਰਡ ਪਿਛਲੀ ਵਾਰ ਦਾ? ਹੁਣ ਦੂਜਾ ਸੂਆ ਸੂੰਦੀ ਹੈ?
ਹਾਂ ਵੀਰੇ, ਆਪਾਂ ਤਾਂ ਇਹ ਕਹਿ ਸਕਦੇ ਵੀ ਦੁੱਧ ਇਹ ਦੇ ਸਕਦੇ 14 15 ਦੁੱਧ ਦੇਊਗੀ ਬਈ, ਖੁੱਲੀ ਝੋਲੀ ਜਮਾ।
ਨਹੀਂ, ਵਧੀਆ ਗੱਲ ਕਰੀਏ।
ਹਾਂ, ਹਜੇ ਲੈ ਜੂਗੀ 5-6 ਦਿਨ।
ਹਜੇ ਕਿੰਨੇ ਦਿਨ ਕੱਟ ਜੂਗੀ? 5-6 ਦਿਨ ਲੈ ਜੂਗੀ। ਤੇ ਮਾਰ ਦੇ।
ਸੀਲ ਠੰਡੀ ਪੂਰੀ ਹੈਗੀ ਜਿਹੜਾ ਮਰਜ਼ੀ।
ਠੀਕ ਆ, ਠੀਕ ਆ ਵੀਰੇ, ਠੀਕ ਆ, ਠੀਕ ਆ, ਓਕੇ ਓਕੇ ਓਕੇ।
ਮੈਂ ਕੁਛ ਨਹੀਂ ਕਹਿੰਦੇ ਜਿਵੇਂ।
ਤੇ ਬਹੁਤ ਵਧੀਆ ਦੁੱਧ ਵੀ ਇਹਦਾ ਫੈਟ ਵਾਲਾ ਹੋਊਗਾ ਨਾ?
ਹਾਂ ਜੀ, ਹਾਂ ਜੀ।
ਦੁੱਧ ਤਾਂ ਉਹਦਾ ਜਰਸੀ ਦਾ ਵੀ ਫੈਟ ਵਾਲਾ ਹੋਊ ਪੂਰੀ ਵਾਲਾ।
ਹਾਂ, ਉਹਦਾ ਫੈਟ ਲਾਊਗਾ ਵੀਰੇ।
ਠੀਕ ਆ। ਤੇ ਇਹ ਕਿੰਨਾ ਤੋਂ 14 15 ਕੱਢ ਦੂਗੀ ਹੈ?
ਹਾਂ ਜੀ, ਹਾਂ, ਕੱਢੂਗੀ ਮੈਂ ਕਹਿੰਦਾ ਆਪੇ ਇਹ ਕਹਿੰਦਾ 5-6 ਲੈ ਜੂਗੀ।
ਤੇ ਕਿੰਨੇ ਦਿਨ ਕੱਟ ਜੂਗੀ? ਇਹਦੀ ਵੀ ਡਿਮਾਂਡ ਫੋਨ ਤੇ।
ਹਾਂ, ਫੋਨ ਤੇ ਕਰਾਂਗੇ।
ਤੇ ਖੋਲੋ ਇਹਨੂੰ ਕਰਾਂ, ਤੋਰ ਕੇ ਦਿਖਾ ਦਈਏ। ਦੇਖੋ ਜੀ ਪੂਰੀ ਵਧੀਆ ਬੈੜ ਆ, ਤਿਲਕ ਨਾ ਜਾਵੇ ਵੀਰੇ, ਹੌਲੀ ਹੌਲੀ ਲੈ ਚੱਲ। ਆਹ ਦੇਖੋ ਜੀ, ਤੇ ਕੱਦ ਕਾਠ ਪੂਰਾ ਵਧੀਆ, ਡਿਮਾਂਡ ਜਮਾਂ ਜਾਇਜ਼ ਹੋਊਗੀ ਫੋਨ ਤੇ। ਆਹ ਦੇਖੋ ਜੀ ਥੱਲੇ ਤੋਂ
ਬਾਹਰੋਂ ਜਾ ਕੇ ਆਉਂਦਾ ਜੀ।
ਆਹ ਦੇਖੋ ਜੀ, ਨਾਲ ਜਰਸੀ ਦਾ ਵੀ ਥੋੜਾ ਜਿਹਾ ਹੈਗਾ ਕ੍ਰਾਸ ਸਾਹੀਵਾਲ ਨਾਲ, ਠੀਕ ਆ ਜੀ। ਤੇ ਕੋਈ ਸਮੀ ਪਲੀ ਵੀ ਪੂਰੀ ਆ, ਦੇਖੋ ਕਰੋ ਚੈੱਕ ਕਿੰਨੀ ਵਧੀਆ। ਪਿੰਡ ਹਿੰਮਤਪੁਰਾ ਹੈਗਾ। ਤੇ ਦਿਨ ਕਿੰਨੇ ਕੱਟ ਜੂ ਕਾਲੇ?
5-6 ਦਿਨ ਲੱਗ।
ਆ ਦੇਖੋ ਜੀ, ਕੀ ਬਾਤ ਆ। ਆ ਦੇਖੋ, ਆ ਦੇਖੋ, ਪੂਰੀ ਵਧੀਆ ਬੈੜ। ਆ ਦੇਖੋ ਜੀ, ਕਰਾਤੀ ਤੁਹਾਨੂੰ ਚੈੱਕ ਸਾਹੀਵਾਲ ਵੀ ਤੇ ਦੋ ਬੈੜਾਂ ਦੋਨੇ ਤੁਹਾਨੂੰ ਦਿਖਾਤੀਆਂ। ਨੰਬਰ ਫੇਰ ਬੋਲਦੀ ਬਾਈ।
ਨੰਬਰ ਵੀ 9815558372।
ਤੇ ਪਿੰਡ ਹਿੰਮਤਪੁਰਾ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਤੇ ਪਹਿਲੇ ਨੰਬਰ ਵਾਲੀ ਜਰਸੀ ਚ ਆ ਗਈ ਹੈ ਨਾ, ਸਵੇਰੇ ਸੂਈ ਆ, ਜੇਰ ਦਿਖਾਤੀ ਆ ਤੇ 3 ਕਿਲੋ ਬੋਲਾ ਕੱਢਿਆ, ਧਾਰਾਂ ਧੁਰਾਂ ਦੀ ਬਾਈ ਕਹਿੰਦਾ ਜਮਾ ਓਕੇ ਆ। ਤੇ ਦੂਜੇ ਨੰਬਰ ਤੇ ਸਾਹੀਵਾਲ ਦਿਖਾਤੀ। ਮੁੱਲ ਦੋਨਾਂ ਦੇ ਫੋਨ ਤੇ ਹੋਣਗੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਠੀਕ ਆ।